ਤੁਸੀਂ ਦੇਖ ਸਕਦੇ ਹੋ ਕਿ ਅੱਜ ਕਿਸਾਨ ਜਥੇਬੰਦੀਆਂ ਦਾ ਜਿਹੜਾ ਉਹ ਭਾਰਤ ਬੰਦ ਦਾ ਸੱਦਾ ਸੀ, ਉਹਦੇ ਸਬੰਧ ਦੇ ਵਿੱਚ ਅੱਜ ਹੁਸ਼ਿਆਰਪੁਰ ਦਾ ਜਿਹੜਾ ਬੱਸ ਸਟੈਂਡ ਹੈ, ਉਹ ਤੁਸੀਂ ਦੇਖ ਸਕਦੇ ਹੋ ਕਿ ਪੂਰੀ ਤਰ੍ਹਾਂ ਦੇ ਨਾਲ ਪ੍ਰਾਈਵੇਟ ਔਰ ਸਰਕਾਰੀ ਬੱਸਾਂ ਜਿਹੜੀਆਂ ਉਹ ਸਾਰੀਆਂ ਇਸ ਤਰ੍ਹਾਂ ਖੜੀਆਂ ਨੇ। ਪੂਰੇ ਬੰਦ ਦੇ ਵਿੱਚ ਯੋਗਦਾਨ ਦਿੱਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਹੁਸ਼ਿਆਰਪੁਰ ਦਾ ਬੱਸ ਸਟੈਂਡ ਜਿਹੜਾ ਕਿ ਹਮੇਸ਼ਾ ਰੌਣਕ ਦੇ ਅੰਦਰ ਰਹਿੰਦਾ ਸੀ, ਬਟ ਅੱਜ ਜਿਹੜਾ ਹੈਗਾ ਉਹ ਤੁਸੀਂ ਦੇਖ ਪਾ ਰਹੇ ਹੋ ਕਿ ਅੱਜ ਸਾਰੀਆਂ ਪ੍ਰਾਈਵੇਟ ਔਰ ਸਰਕਾਰੀ ਬੱਸਾਂ ਜਿਹੜੀਆਂ ਉਹ ਇਸੇ ਤਰ੍ਹਾਂ ਖੜੀਆਂ ਨਜ਼ਰ ਆ ਰਹੀਆਂ ਨੇ। ਭਾਰਤ ਬੰਦ ਦਾ ਜਿਹੜਾ ਸੱਦਾ ਦਿੱਤਾ ਗਿਆ ਸੀ, ਉਹਦੇ ਲਈ ਅੱਜ ਸਾਰੀਆਂ ਟਰਾਂਸਪੋਰਟ ਵੱਲੋਂ ਵੀ ਪੂਰਾ ਜਿਹੜਾ ਉਹ ਇਸ ਜਥੇਬੰਦੀਆਂ ਨੂੰ ਸਹਿਯੋਗ ਦਿੱਤਾ ਗਿਆ। ਔਰ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਹੁਸ਼ਿਆਰਪੁਰ ਦਾ ਬੱਸ ਸਟੈਂਡ ਹੈ, ਉਹ ਕਿੰਨੀ ਰੌਣਕ ਹੁੰਦੀ ਹੈ ਇੱਥੇ, ਬਟ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਸੁੰਨਮਸਾਨ ਪਈ ਹੋਈ ਹੈ ਔਰ ਸਾਰੀਆਂ ਪ੍ਰਾਈਵੇਟ ਔਰ ਸਰਕਾਰੀ ਬੱਸਾਂ ਜਿਹੜੀਆਂ ਉਹ ਖੜੀਆਂ ਨਜ਼ਰ ਆ ਰਹੀਆਂ ਤੁਹਾਨੂੰ। ਤੁਹਾਨੂੰ ਦਿਖਾਉਂਦੇ ਹਾਂ, ਦੇਖੋ ਹੁਸ਼ਿਆਰਪੁਰ ਦਾ ਬੱਸ ਸਟੈਂਡ ਜਿਹੜਾ ਕਿ ਬਿਲਕੁਲ ਸੁੰਨਮਸਾਨ ਹੈ। ਕਿਹੜੀ ਜਗ੍ਹਾ ਜਾ ਰਹੇ ਹੋ?
ਪਠਾਨਕੋਟ ਜਾ ਰਹੇ ਹਾਂ ਭਾਜੀ।
ਪਠਾਨਕੋਟ ਜਾ ਰਹੇ ਹੋ। ਸਰ, ਕਦੋਂ ਦੇ ਖੜੇ ਹੋ ਇੱਥੇ?
ਹਾਂਜੀ, ਆਪਾਂ ਹੁਣੇ ਆਏ ਹਾਂ ਬੱਸ 'ਚ, ਹੁਣੇ ਬੱਸ ਨੇ ਉਤਾਰਤਾ ਸਾਨੂੰ ਇੱਥੇ ਅਤੇ ਹੁਣ
ਓਕੇ, ਹੁਣ ਅੱਗੇ ਜਾਣ ਦਾ ਸਾਧਨ ਕੀ ਹੈ ਸਰ ਤੁਹਾਡਾ?
ਅੱਗੇ ਸਰ ਦੇਖਦੇ ਹਾਂ, ਕੋਈ ਕੈਬ ਵਗੈਰਾ ਦੇਖਦੇ ਹਾਂ ਜੇ ਹੁੰਦੀ ਹੈ ਤਾਂ।
ਓਕੇ, ਤੁਸੀਂ ਜੌਬ ਕਰਦੇ ਹੋ ਜਾਂ ਮਤਲਬ ਕਿਹੜੀ ਜਗ੍ਹਾ ਤੋਂ ਆਏ ਹੋ ਸਰ?
ਹਾਂਜੀ, ਆਪਾਂ ਜੋਬ ਕਰਦੇ ਹਾਂ। ਚੰਡੀਗੜ੍ਹ ਤੋਂ ਜੀ।
ਚੰਡੀਗੜ੍ਹ ਤੋਂ। ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਲੁਧਿਆਣੇ ਤੋਂ।
ਲੁਧਿਆਣੇ ਤੋਂ ਆਏ ਹੋ।
ਹਾਂਜੀ।
ਓਕੇ, ਤੇ ਤੁਸੀਂ ਕਦੋਂ ਦੇ ਬੈਠੇ ਹੋ ਇੱਥੇ?
ਅਸੀਂ ਸਵੇਰ ਦੇ।
ਅਸੀਂ ਪੀਰ ਨਿਗਾਹੇ ਤੋਂ ਆਏ।
ਹਾਂਜੀ,
ਪੀਰ ਨਿਗਾਹੇ ਗਏ ਸੀ ਮੱਥਾ ਟੇਕਣ।
ਅੱਛਾ ਜੀ। ਤੇ ਹੁਣ ਜਾਣਾ ਕਿਹੜੀ ਜਗ੍ਹਾ ਤੁਸੀਂ?
ਹੁਣ ਲੁਧਿਆਣੇ ਜਾਣਾ ਸੀ।
ਲੁਧਿਆਣੇ ਜਾਣਾ। ਤੇ ਕੋਈ ਬੱਸ ਦਾ ਸਾਧਨ ਮਿਲ ਰਿਹਾ?
ਨਹੀਂ ਜੀ ਨਹੀਂ।
ਜਿਹੜਾ ਬੰਦ ਉਹ ਤੁਹਾਨੂੰ ਨਜ਼ਰ ਆ ਰਿਹਾ ਬੱਸ ਦਾ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਜ਼ਿਆਦਾ ਜੀ ਗੁੱਸਾ ਆ ਰਿਹਾ, ਬਹੁਤ ਮੁਸ਼ਕਲ ਆ ਰਹੀ।
ਬਹੁਤ ਮੁਸ਼ਕਿਲ ਹੋ ਰਹੀ ਆ ਸਾਨੂੰ। ਹਾਂਜੀ ਹਾਂਜੀ।
ਤੇ ਤੁਸੀਂ ਕਦੋਂ ਦੇ ਬੈਠੇ ਹੋ ਇੱਥੇ?
ਅਸੀਂ ਨੌ ਵਜੇ ਦੇ ਬੈਠੇ ਹਾਂ ਇੱਥੇ ਆ ਕੇ ਜੀ। ਹਾਂਜੀ ਹਾਂਜੀ।
ਬਿਲਕੁਲ ਮੁਕੰਮਲ ਰੂਪ ਵਿੱਚ ਸ਼ਹਿਰ ਬੰਦ ਆ ਔਰ ਇੱਥੋਂ ਦੇ ਭਾਈਚਾਰੇ ਨੇ ਬਹੁਤ ਵੱਡਾ ਸਪੋਰਟ ਦਿੱਤਾ। ਹਰ ਛੋਟੀ ਮੋਟੀ ਦੁਕਾਨਦਾਰ ਜਿਹੜੀ ਉਹ ਬੰਦ ਆ ਔਰ ਵਪਾਰ ਮੰਡਲ ਦਾ ਫੈਸਲਾ ਜਿਹੜਾ ਦੁਕਾਨਦਾਰਾਂ ਨੇ ਬਹੁਤ ਅਮਲੀ ਰੂਪ ਵਿੱਚ ਲਾਗੂ ਕੀਤਾ। ਤੋਂ ਮੁਕੰਮਲ ਰੂਪ ਵਿੱਚ ਅਸੀਂ ਸਾਰੀ ਸੜਕ ਦੇਖ ਕੇ ਆਏ।
ਮੋਦੀ ਸਰਕਾਰ ਮੁਰਦਾਬਾਦ। ਆਪਾਂ ਜਿਵੇਂ ਕਿ ਅੱਜ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਦਾ ਜੇ ਪ੍ਰੋਗਰਾਮ ਭਾਰਤ ਬੰਦ ਦਾ ਸੱਦਾ ਜਿਹੜਾ ਟ੍ਰੇਡ ਯੂਨੀਅਨਾਂ ਵੱਲੋਂ, ਕਿਸਾਨਾਂ ਵੱਲੋਂ, ਮਜ਼ਦੂਰਾਂ ਵੱਲੋਂ, ਵਪਾਰਕ ਅਦਾਰਿਆਂ ਵੱਲੋਂ ਦਿੱਤਾ ਗਿਆ ਹੈ, ਕਿਉਂਕਿ ਅੱਜ ਦੀ ਇਹ ਸਰਕਾਰ ਤੋਂ ਸਾਰੇ ਲੋਕ ਦੁਖੀ ਹਨ। ਇਸ ਲਈ ਅੱਜ ਹਰ ਥਾਂ ਜਿੱਥੇ ਵੀ ਦੇਖ ਲਓ, ਸੜਕਾਂ ਦੇ ਉੱਤੇ ਲੋਕ ਉਤਰੇ ਹੋਏ ਆ। ਕਿਸਾਨ ਧਰਨੇ ਮਾਰ ਰਹੇ ਆ, ਮਜ਼ਦੂਰ ਧਰਨੇ ਮਾਰ ਰਹੇ ਆ, ਮੁਲਾਜ਼ਮ ਧਰਨੇ ਮਾਰ ਰਹੇ ਆ। ਕਹਿਣ ਤੋਂ ਭਾਵ ਹਰ ਇੱਕ ਵਰਗ ਅੱਜ ਇਹ ਸਰਕਾਰ ਤੋਂ ਦੁਖੀ ਹੈ ਔਰ ਇਹ ਸਰਕਾਰ ਆਉਣ ਵਾਲੀਆਂ ਚੋਣਾਂ ਦੇ ਵਿੱਚ ਆਪਣਾ ਮੁੱਦਾ, ਇੱਕੋ ਇੱਕ ਮੁੱਦਾ ਲੈ ਕੇ ਲੋਕਾਂ ਦੇ ਵਿੱਚ ਫੁੱਟ ਪਾ ਰਹੀ ਹੈ।
ਜੀ ਸਰ। ਸਰ, ਜਿਹੜਾ ਅੱਜ ਤੁਸੀਂ ਧਰਨਾ ਲਗਾਇਆ ਹੈਗਾ, ਇਹਦੇ ਕੀ ਇਹਦੇ ਵਿੱਚ ਕੀ ਬੋਲਣਾ ਚਾਹੁੰਦੇ ਹੋ? ਇਹ ਦੋਨੇ ਇੱਕੋ ਹੀ ਆ ਤੁਹਾਡੇ? ਹਾਂਜੀ ਹਾਂਜੀ। ਅੱਛਾ।
ਤੋ ਅੱਜ ਦਾ ਧਰਨਾ ਜਿਹੜਾ ਉਹ samyukt kisan morcha, ਟ੍ਰੇਡ ਯੂਨੀਅਨ ਔਰ ਵਪਾਰ ਮੰਡਲ, ਗੱਲ ਕੀ ਕਿ ਹਿੰਦੁਸਤਾਨ ਦੇ ਸਾਰੇ ਵਰਗ ਜਿਹੜੇ ਅੱਜ ਦੇ ਧਰਨੇ ਵਿੱਚ ਉਹਨਾਂ ਦੀ ਸ਼ਮੂਲੀਅਤ ਆ। ਲੋਕਾਂ ਦੇ ਮਸਲੇ ਜਿਹੜੇ ਉਹ ਕਾਫੀ ਲੰਬੇ ਸਮੇਂ ਤੋਂ ਲਟਕੇ ਪਏ ਨੇ। ਕਿਸਾਨੀ ਮਸਲਾ ਜਿਹੜਾ ਆਪਾਂ ਪਿਛਲੇ ਸਮਿਆਂ 'ਚ ਲੜ ਕੇ ਆਏ ਸੀ, ਉਹਦੀਆਂ ਸਾਰੀਆਂ ਮੰਗਾਂ ਜਿਹੜੀਆਂ ਉਹ ਮੰਨ ਕੇ ਮੋਦੀ ਸਰਕਾਰ ਜਿਹੜੀ ਉਹ ਪਿਛਾਂ ਨੂੰ ਭੱਜ ਗਈ ਆ। ਤੋ ਇਹ ਮੋਦੀ ਸਰਕਾਰ ਦਾ ਨੈਕਸਸ ਜਿਹੜਾ ਅੱਜ ਲੋਕਾਂ ਸਾਹਮਣੇ ਨੰਗਾ ਹੋਇਆ ਆ। ਸਾਡੇ ਕਿਸਾਨ ਜਿਹੜੇ ਆ ਇਸ ਗੱਲ 'ਚ ਆਪਣੀ ਲੜਾਈ ਲਈ ਅਗਲੇ ਸਟੈਪ ਵੱਲ ਨੂੰ ਵਧ ਰਹੇ ਆ। ਤੋ ਕੁਝ ਲੋਕ ਜਿਹੜੇ ਆਪਣੇ ਢੰਗ ਨਾਲ ਤੁਰਦੇ ਜਾ ਰਹੇ ਆ। ਇਹ ਸਾਰੀ ਟੀਮ ਜਾਣੀ ਇੱਕ ਜਗ੍ਹਾ ਇਕੱਠੀ ਹੋਣੀ ਆ ਤੇ ਸਾਡੇ ਮਸਲੇ ਜਿਹੜੇ ਉਹ ਸਾਰੇ ਹਿੰਦੁਸਤਾਨ ਦੇ ਸਾਂਝੇ ਨੇ। ਸਾਡੀ ਰੋਟੀ ਰੋਜ਼ੀ ਦਾ ਸਵਾਲ ਆ, ਸਾਡੇ ਆਉਣ ਵਾਲੇ ਬੱਚਿਆਂ ਦੇ ਜੀਵਨ ਦਾ ਭਵਿੱਖ ਦਾ ਸਵਾਲ ਆ। ਇਹ ਸਾਰਾ ਕੁਝ ਟੁੱਟ ਰਿਹਾ। ਇਹਨੂੰ ਅੱਜ ਵਪਾਰ ਮੰਡਲ ਵੀ ਇਸ ਢੰਗ ਵਿੱਚ ਸਾਡੇ ਸ਼ਾਮਲ ਹੋਇਆ, ਇੱਥੋਂ ਦਾ ਟ੍ਰੇਡ ਯੂਨੀਅਨ ਫਰੰਟ ਵੀ ਸਾਡੇ 'ਚ ਸ਼ਾਮਲ ਹੋਇਆ, ਤਾਂ ਕਿ ਜਾਨੀ ਸਮੁੱਚੇ ਤੌਰ ਤੇ ਜਿਹੜੀਆਂ ਸਾਡੀਆਂ ਡਿਮਾਂਡਸ ਨੇ, ਬਹੁਤ ਲੰਬੀਆਂ ਚੌੜੀਆਂ ਡਿਮਾਂਡਸ ਨੇ। ਅੱਜ ਜਿਉਂ ਜਿਉਂ ਮੰਜ਼ਿਲ ਵੱਧਦੀ ਗਈ, ਕਾਫਲਾ ਵੱਧਦਾ ਗਿਆ, ਜਿਉਂ ਜਿਉਂ ਦਵਾ ਕੀ ਮਰਜ਼ ਵੱਧਦਾ ਗਿਆ। ਤੋ ਜਾਨੀ ਬਿਮਾਰੀਆਂ ਜਿਹੜੀਆਂ ਉਹ ਸਾਡੀਆਂ ਜਿਹੜੀਆਂ ਅਸੀਂ ਦੂਰ ਕਰਨ ਦੀ ਬਜਾਏ ਸਰਕਾਰਾਂ ਸਾਨੂੰ ਵੱਡੀਆਂ ਬਿਮਾਰੀਆਂ ਲਾ ਰਹੀਆਂ। ਤੋ ਇਹ ਸਰਕਾਰਾਂ ਤੋਂ ਅਸੀਂ ਝਾਕ ਕਰਦੇ ਹਾਂ, ਇਹਨਾਂ ਤੋਂ ਕੋਈ ਆਸ ਕਰਦੇ ਹਾਂ, ਨਹੀਂ ਮਿਲ ਰਿਹਾ। ਲੇਕਿਨ ਸਰਕਾਰਾਂ ਤੇ ਨਾ ਆਸ ਕਰੋ, ਆਪਣੀ ਰਾਖੀ ਆਪ ਕਰੋ। ਤੋ ਟ੍ਰੇਡ ਯੂਨੀਅਨ ਫਰੰਟ, ਮੁਲਾਜ਼ਮ, ਕਿਸਾਨ, ਮਜ਼ਦੂਰ ਸਭ ਇਕੱਠੇ ਹੋ ਕੇ ਅੱਜ ਲੜਾਈ ਦੇ ਮੈਦਾਨ ਵਿੱਚ ਕੁੱਦੇ ਨੇ, ਫੀਲਡ ਵਿੱਚ ਆਏ ਨੇ। ਅੱਜ ਪੰਜਾਬ ਭਰ ਵਿੱਚ ਨਹੀਂ, ਹਿੰਦੁਸਤਾਨ ਵਿੱਚ ਭਰਵਾਂ ਹੁੰਗਾਰਾ। ਅਸੀਂ ਇੱਧਰ ਸਾਰਾ ਬਾਜ਼ਾਰ ਦੂਰ ਤੱਕ ਗੜ੍ਹਦੀ ਵਾਲੇ ਤੋਂ ਫੇਰਾ ਲਾ ਕੇ ਆਏ ਹਾਂ। ਹਰ ਦੁਕਾਨ ਬੰਦ ਆ, ਹਰ ਬਾਜ਼ਾਰ ਬੰਦ ਆ, ਹਰਿਆਣਾ ਬੰਦ ਆ, ਹੁਸ਼ਿਆਰਪੁਰ ਦੀ ਹਰ ਦੁਕਾਨ ਬੰਦ ਆ। ਲੋਕਾਂ ਨੇ, ਵਪਾਰ ਮੰਡਲ ਨੇ ਬਹੁਤ ਵੱਡਾ ਮਜ਼ਬੂਤ ਸੁਨੇਹਾ ਦਿੱਤਾ। ਤੋਂ ਹੁਣ ਸੜਕੀ ਆਵਾਜਾਈ ਜਿਹੜੀ ਹੁਣ ਬੰਦ ਹੋਣ ਦਾ ਸਮਾਂ ਹੈ। ਆਓ ਜੀ।
ਸਵਾਲ ਕੱਲ੍ਹ ਦਾ ਤੇ ਕੱਲ੍ਹ ਕਰਾਂਗੇ। ਅੱਜ ਸਾਡੇ ਸਾਹਮਣੇ ਵੱਡਾ ਸਵਾਲ ਹੈ ਕਿ ਕੇਂਦਰ ਦੀ ਸਰਕਾਰ ਨੇ ਜਿਹੜਾ ਸਾਡਾ ਇੰਡਸਟਰੀਅਲ ਵਰਕਰ ਆ, ਦੂਸਰੇ ਲੋਕ ਆ, ਉਹਨਾਂ ਉੱਤੇ ਬਹੁਤ ਵੱਡਾ ਹਮਲਾ ਕਰ ਦਿੱਤਾ। ਉਹਨਾਂ ਨੇ ਉਹਨਾਂ ਦੇ ਸਤਾਈ ਕਾਨੂੰਨ ਜਿਹੜੇ ਸੀ ਲੇਬਰ ਲਾ, ਉਹ ਰੱਦ ਕਰ ਦਿੱਤੇ ਤੇ ਚਾਰ ਕੋਡ ਬਣਾਤੇ ਆ, ਉਹਨਾਂ ਦਾ ਅਧਿਕਾਰ ਖਤਮ ਕਰਤਾ, ਬਾਰਾਂ ਘੰਟੇ ਦੀ ਡਿਊਟੀ ਕਰ ਦਿੱਤੀ ਆ। ਔਰ ਹੋਰ ਮੰਗਾਂ ਲੈ ਕੇ ਕਿਰਤੀ ਵਰਗ ਦੇ ਆ ਜਿਹੜੀਆਂ ਜਥੇਬੰਦੀਆਂ, ਉਹਨਾਂ ਨੇ ਅੱਜ ਦੀ ਬੰਦ ਦਾ ਕਾਲ ਦਿੱਤੀ, ਹੜਤਾਲ ਦੀ। ਤੇ ਸੰਯੁਕਤ ਮੋਰਚਾ ਨੇ ਫੈਸਲਾ, ਸੰਯੁਕਤ ਕਿਸਾਨ ਮੋਰਚੇ ਨੇ ਫੈਸਲਾ ਕਰਕੇ ਉਹਨਾਂ ਦਾ ਸਮਰਥਨ ਕੀਤਾ ਤੇ ਸਮਰਥਨ ਕਰਕੇ ਪੇਂਡੂ ਭਾਰਤ ਬੰਦ ਕਰਨ ਦਾ ਫੈਸਲਾ ਕੀਤਾ। ਉਸ ਸੰਦਰਭ ਵਿੱਚ ਅਸੀਂ ਅੱਜ ਇੱਥੇ ਨਲੋਈਆਂ ਚੌਕ ਵਿੱਚ ਧਰਨਾ ਲਾ ਕੇ ਟ੍ਰੈਫਿਕ ਜਾਮ ਕਰਕੇ ਬੈਠੇ ਹੋਏ ਹਾਂ। ਮੁੱਖ ਮੰਗਾਂ ਜਿਹੜੀਆਂ ਸਾਡੀ ਪਹਿਲੀ ਆ ਕਿ ਕੇਂਦਰ ਦੀ ਸਰਕਾਰ ਨੇ ਵਾਅਦਾ ਕੀਤਾ ਸੀ ਜਦੋਂ ਸਮਝੌਤਾ ਹੋਇਆ, ਤਿੰਨੇ ਕਾਲੇ ਕਾਨੂੰਨ ਵਾਪਸ ਲਏ ਸੀ, ਵੀ ਅਸੀਂ ਜਿਹੜਾ ਐਮ ਐਸ ਪੀ ਦਾ ਕਾਨੂੰਨ, ਗਰੰਟੀ ਵਾਲਾ ਕਾਨੂੰਨ ਹੈ, ਉਹ ਲਾਗੂ ਬਣਾਵਾਂਗੇ, ਉਹ ਨਹੀਂ ਕੀਤਾ। ਉਹਨਾਂ ਨੇ ਵਾਅਦਾ ਕੀਤਾ ਸੀ ਵੀ ਕਿਸਾਨਾਂ ਦੇ ਜਿਹੜੇ ਵੀ ਕਰਜ਼ ਕੇਸ ਬਣਾਏ ਹੋਏ ਆ, ਉਹ ਸਾਰੇ ਕੇਸ ਵਾਪਸ ਲਵਾਂਗੇ, ਉਹ ਨਹੀਂ ਲਏ। ਉਹਨਾਂ ਨੇ ਵਾਅਦਾ ਕੀਤਾ ਸੀ ਕਿਸਾਨੀ ਦੀ ਜਿੰਨੀ ਮਸ਼ੀਨਰੀ ਦਿੱਲੀ ਪਈ ਆ ਉਸ ਅੰਦੋਲਨ ਵੇਲੇ ਦੀ, ਉਹ ਵਾਪਸ ਦਿਆਂਗੇ, ਉਹ ਨਹੀਂ ਦਿੱਤੀ। ਉਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਜਿਹੜੀ ਆ ਲਖੀਮਪੁਰ ਖੀਰੀ ਦੇ ਕਿਸਾਨ ਆ ਜਿਨ੍ਹਾਂ ਤੇ ਬਣੇ ਹੋਏ, ਉਹ ਕੇਸ ਵਾਪਸ ਲਏ। ਇਸ ਤਰ੍ਹਾਂ ਬਾਕੀ ਮੰਗਾਂ ਨੂੰ ਲੈ ਕੇ, ਆਪਣੀ ਜਿਣਸਾਂ ਦੇ ਭਾਅ, ਦੂਸਰੀਆਂ ਗੱਲਾਂ ਲੈ ਕੇ ਅੱਜ ਅਸੀਂ ਇਹ ਭਾਰਤ ਬੰਦ ਕਰ ਰਹੇ ਹਾਂ। ਔਰ ਸਾਨੂੰ ਇਸ ਗੱਲ ਦੀ ਖੁਸ਼ੀ ਵੀ ਆ, ਮਾਣ ਵੀ ਆ ਕਿ ਲੋਕ ਪੂਰੀ ਦ੍ਰਿੜਤਾ ਨਾਲ ਇਸ ਬੰਦ ਵਿੱਚ ਸ਼ਾਮਲ ਹੋ ਰਹੇ ਆ। ਔਰ ਅਸੀਂ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਦੁਬਾਰਾ ਅਪੀਲ ਕਰਦੇ ਹਾਂ ਕਿ ਜਿੱਦਾਂ ਚੈਨਲ ਵਾਲਿਆਂ ਨੇ ਸਵਾਲ ਕੀਤਾ ਕਿ ਅਗਲਾ ਐਕਸ਼ਨ ਕੀ ਹੋਏਗਾ, ਉਹ ਸਾਡਾ ਸੰਯੁਕਤ ਮੋਰਚਾ ਔਰ ਟ੍ਰੇਡ ਯੂਨੀਅਨ ਦੇ ਲੀਡਰ ਬੈਠਣਗੇ ਤੇ ਅਗਲਾ ਅਗਲੇ ਸੰਘਰਸ਼ ਦਾ ਐਲਾਨ ਕਰਨਗੇ। ਧੰਨਵਾਦ।
ਹਾਂਜੀ ਸਰ। ਸਰ, ਜਿਹੜਾ ਅੱਜ ਤੁਸੀਂ ਧਰਨਾ ਲਗਾਇਆ ਹੈਗਾ, ਇਹਦੇ ਕੀ ਇਹਦੇ ਵਿੱਚ ਕੀ ਬੋਲਣਾ ਚਾਹੁੰਦੇ ਹੋ?
ਇਹ ਦੋਨੇ ਇੱਕੋ ਹੀ ਆ ਤੁਹਾਡੇ?
ਹਾਂਜੀ ਹਾਂਜੀ।
ਅੱਛਾ।
ਤੋ ਅੱਜ ਦਾ ਧਰਨਾ ਜਿਹੜਾ ਉਹ samyukt kisan morcha, ਟ੍ਰੇਡ ਯੂਨੀਅਨ ਔਰ ਵਪਾਰ ਮੰਡਲ, ਗੱਲ ਕੀ ਕਿ ਹਿੰਦੁਸਤਾਨ ਦੇ ਸਾਰੇ ਵਰਗ ਜਿਹੜੇ ਅੱਜ ਦੇ ਧਰਨੇ ਵਿੱਚ ਉਹਨਾਂ ਦੀ ਸ਼ਮੂਲੀਅਤ ਆ। ਲੋਕਾਂ ਦੇ ਮਸਲੇ ਜਿਹੜੇ ਉਹ ਕਾਫੀ ਲੰਬੇ ਸਮੇਂ ਤੋਂ ਲਟਕੇ ਪਏ ਨੇ। ਕਿਸਾਨੀ ਮਸਲਾ ਜਿਹੜਾ ਆਪਾਂ ਪਿਛਲੇ ਸਮਿਆਂ 'ਚ ਲੜ ਕੇ ਆਏ ਸੀ, ਉਹਦੀਆਂ ਸਾਰੀਆਂ ਮੰਗਾਂ ਜਿਹੜੀਆਂ ਉਹ ਮੰਨ ਕੇ ਮੋਦੀ ਸਰਕਾਰ ਜਿਹੜੀ ਉਹ ਪਿਛਾਂ ਨੂੰ ਭੱਜ ਗਈ ਆ। ਤੋ ਇਹ ਮੋਦੀ ਸਰਕਾਰ ਦਾ ਨੈਕਸਸ ਜਿਹੜਾ ਅੱਜ ਲੋਕਾਂ ਸਾਹਮਣੇ ਨੰਗਾ ਹੋਇਆ। ਅੱਜ ਸਾਡੇ ਕਿਸਾਨ ਜਿਹੜੇ ਆ ਇਸ ਗੱਲ 'ਚ ਆਪਣੀ ਲੜਾਈ ਲਈ ਅਗਲੇ ਸਟੈਪ ਵੱਲ ਨੂੰ ਵਧ ਰਹੇ ਆ। ਤੋ ਕੁਛ ਲੋਕ ਜਿਹੜੇ ਆਪਣੇ ਢੰਗ ਨਾਲ ਤੁਰਦੇ ਜਾ ਰਹੇ ਆ। ਇਹ ਸਾਰੀ ਟੀਮ ਜਾਣੀ ਇੱਕ ਜਗ੍ਹਾ ਇਕੱਠੀ ਹੋਣੀ ਆ ਤੇ ਸਾਡੇ ਮਸਲੇ ਜਿਹੜੇ ਉਹ ਸਾਰੇ ਹਿੰਦੁਸਤਾਨ ਦੇ ਸਾਂਝੇ ਨੇ। ਸਾਡੀ ਰੋਟੀ ਰੋਜ਼ੀ ਦਾ ਸਵਾਲ ਆ, ਸਾਡੇ ਆਉਣ ਵਾਲੇ ਬੱਚਿਆਂ ਦੇ ਜੀਵਨ ਦਾ ਭਵਿੱਖ ਦਾ ਸਵਾਲ ਆ। ਇਹ ਸਾਰਾ ਕੁਝ ਟੁੱਟ ਰਿਹਾ। ਇਹਨੂੰ ਅੱਜ ਵਪਾਰ ਮੰਡਲ ਵੀ ਇਸ ਢੰਗ ਵਿੱਚ ਸਾਡੇ ਸ਼ਾਮਲ ਹੋਇਆ, ਇੱਥੋਂ ਦਾ ਟ੍ਰੇਡ ਯੂਨੀਅਨ ਫਰੰਟ ਵੀ ਸਾਡੇ 'ਚ ਸ਼ਾਮਲ ਹੋਇਆ, ਤਾਂ ਕਿ ਜਾਨੀ ਸਮੁੱਚੇ ਤੌਰ ਤੇ ਜਿਹੜੀਆਂ ਸਾਡੀਆਂ ਡਿਮਾਂਡਸ ਨੇ, ਬਹੁਤ ਲੰਬੀਆਂ ਚੌੜੀਆਂ ਡਿਮਾਂਡਸ ਨੇ। ਅੱਜ ਜਿਉਂ ਜਿਉਂ ਮੰਜ਼ਿਲ ਵੱਧਦੀ ਗਈ, ਕਾਫਲਾ ਵੱਧਦਾ ਗਿਆ, ਜਿਉਂ ਜਿਉਂ ਦਵਾ ਕਈ ਮਰਜ਼ ਵੱਧਦਾ ਗਿਆ। ਤੋ ਜਾਨੀ ਬਿਮਾਰੀਆਂ ਜਿਹੜੀਆਂ ਉਹ ਸਾਡੀਆਂ ਜਿਹੜੀਆਂ ਅਸੀਂ ਦੂਰ ਕਰਨ ਦੀ ਬਜਾਏ ਸਰਕਾਰਾਂ ਸਾਨੂੰ ਵੱਡੀਆਂ ਬਿਮਾਰੀਆਂ ਲਾ ਰਹੀਆਂ। ਤੋ ਇਹ ਸਰਕਾਰਾਂ ਤੋਂ ਅਸੀਂ ਝਾਕ ਕਰਦੇ ਹਾਂ, ਇਹਨਾਂ ਤੋਂ ਕੋਈ ਆਸ ਕਰਦੇ ਹਾਂ, ਨਹੀਂ ਮਿਲ ਰਿਹਾ। ਲੇਕਿਨ ਸਰਕਾਰਾਂ ਤੇ ਨਾ ਆਸ ਕਰੋ, ਆਪਣੀ ਰਾਖੀ ਆਪ ਕਰੋ। ਤੋ ਟ੍ਰੇਡ ਯੂਨੀਅਨ ਫਰੰਟ, ਮੁਲਾਜ਼ਮ, ਕਿਸਾਨ, ਮਜ਼ਦੂਰ ਸਭ ਇਕੱਠੇ ਹੋ ਕੇ ਅੱਜ ਲੜਾਈ ਦੇ ਮੈਦਾਨ ਵਿੱਚ ਕੁੱਦੇ ਨੇ, ਫੀਲਡ ਵਿੱਚ ਆਏ ਨੇ। ਅੱਜ ਪੰਜਾਬ ਭਰ ਵਿੱਚ ਨਹੀਂ, ਹਿੰਦੁਸਤਾਨ ਵਿੱਚ ਭਰਵਾਂ ਹੁੰਗਾਰਾ। ਅਸੀਂ ਇੱਧਰ ਸਾਰਾ ਬਾਜ਼ਾਰ ਦੂਰ ਤੱਕ ਗੜ੍ਹਦੀ ਵਾਲੇ ਤੋਂ ਫੇਰਾ ਲਾ ਕੇ ਆਏ ਹਾਂ। ਹਰ ਦੁਕਾਨ ਬੰਦ ਆ, ਹਰ ਬਾਜ਼ਾਰ ਬੰਦ ਆ, ਹਰਿਆਣਾ ਬੰਦ ਆ, ਹੁਸ਼ਿਆਰਪੁਰ ਦੀ ਹਰ ਦੁਕਾਨ ਬੰਦ ਆ। ਲੋਕਾਂ ਨੇ, ਵਪਾਰ ਮੰਡਲ ਨੇ ਬਹੁਤ ਵੱਡਾ ਮਜ਼ਬੂਤ ਸੁਨੇਹਾ ਦਿੱਤਾ। ਤੋਂ ਹੁਣ ਸੜਕੀ ਆਵਾਜਾਈ ਜਿਹੜੀ ਹੁਣ ਬੰਦ ਹੋਣ ਦਾ ਸਮਾਂ ਹੈ। ਆਓ ਜੀ।
ਸਵਾਲ ਕੱਲ੍ਹ ਦਾ ਤੇ ਕੱਲ੍ਹ ਕਰਾਂਗੇ। ਅੱਜ ਸਾਡੇ ਸਾਹਮਣੇ ਵੱਡਾ ਸਵਾਲ ਹੈ ਕਿ ਕੇਂਦਰ ਦੀ ਸਰਕਾਰ ਨੇ ਜਿਹੜਾ ਸਾਡਾ ਇੰਡਸਟਰੀਅਲ ਵਰਕਰ ਆ, ਦੂਸਰੇ ਲੋਕ ਆ, ਉਹਨਾਂ ਉੱਤੇ ਬਹੁਤ ਵੱਡਾ ਹਮਲਾ ਕਰ ਦਿੱਤਾ। ਉਹਨਾਂ ਨੇ ਉਹਨਾਂ ਦੇ ਸਤਾਈ ਕਾਨੂੰਨ ਜਿਹੜੇ ਸੀ ਲੇਬਰ ਲਾ, ਉਹ ਰੱਦ ਕਰ ਦਿੱਤੇ ਤੇ ਚਾਰ ਕੋਡ ਬਣਾਤੇ ਆ, ਉਹਨਾਂ ਦਾ ਅਧਿਕਾਰ ਖਤਮ ਕਰਤਾ, ਬਾਰਾਂ ਘੰਟੇ ਦੀ ਡਿਊਟੀ ਕਰ ਦਿੱਤੀ ਆ। ਔਰ ਹੋਰ ਮੰਗਾਂ ਲੈ ਕੇ ਕਿਰਤੀ ਵਰਗ ਦੇ ਆ ਜਿਹੜੀਆਂ ਜਥੇਬੰਦੀਆਂ, ਉਹਨਾਂ ਨੇ ਅੱਜ ਦੀ ਬੰਦ ਦਾ ਕਾਲ ਦਿੱਤੀ, ਹੜਤਾਲ ਦੀ। ਤੇ ਸੰਯੁਕਤ ਮੋਰਚਾ ਨੇ ਫੈਸਲਾ, ਸੰਯੁਕਤ ਕਿਸਾਨ ਮੋਰਚੇ ਨੇ ਫੈਸਲਾ ਕਰਕੇ ਉਹਨਾਂ ਦਾ ਸਮਰਥਨ ਕੀਤਾ ਤੇ ਸਮਰਥਨ ਕਰਕੇ ਪੇਂਡੂ ਭਾਰਤ ਬੰਦ ਕਰਨ ਦਾ ਫੈਸਲਾ ਕੀਤਾ। ਉਸ ਸੰਦਰਭ ਵਿੱਚ ਅਸੀਂ ਅੱਜ ਇੱਥੇ ਨਲੋਈਆਂ ਚੌਕ ਵਿੱਚ ਧਰਨਾ ਲਾ ਕੇ ਟ੍ਰੈਫਿਕ ਜਾਮ ਕਰਕੇ ਬੈਠੇ ਹੋਏ ਹਾਂ। ਮੁੱਖ ਮੰਗਾਂ ਜਿਹੜੀਆਂ ਸਾਡੀ ਪਹਿਲੀ ਆ ਵੀ ਕੇਂਦਰ ਦੀ ਸਰਕਾਰ ਨੇ ਵਾਅਦਾ ਕੀਤਾ ਸੀ ਜਦੋਂ ਸਮਝੌਤਾ ਹੋਇਆ, ਤਿੰਨੇ ਕਾਲੇ ਕਾਨੂੰਨ ਵਾਪਸ ਲਏ ਸੀ, ਵੀ ਅਸੀਂ ਜਿਹੜਾ ਐਮ ਐਸ ਪੀ ਦਾ ਕਾਨੂੰਨ, ਗਰੰਟੀ ਵਾਲਾ ਕਾਨੂੰਨ ਹੈ, ਉਹ ਲਾਗੂ ਬਣਾਵਾਂਗੇ, ਉਹ ਨਹੀਂ ਕੀਤਾ। ਉਹਨਾਂ ਨੇ ਵਾਅਦਾ ਕੀਤਾ ਸੀ ਵੀ ਕਿਸਾਨਾਂ ਦੇ ਜਿਹੜੇ ਵੀ ਕਰਜ਼ ਕੇਸ ਬਣਾਏ ਹੋਏ ਆ, ਉਹ ਸਾਰੇ ਕੇਸ ਵਾਪਸ ਲਵਾਂਗੇ, ਉਹ ਨਹੀਂ ਲਏ। ਉਹਨਾਂ ਨੇ ਵਾਅਦਾ ਕੀਤਾ ਸੀ ਕਿਸਾਨੀ ਦੀ ਜਿੰਨੀ ਮਸ਼ੀਨਰੀ ਦਿੱਲੀ ਪਈ ਆ ਉਸ ਅੰਦੋਲਨ ਵੇਲੇ ਦੀ, ਉਹ ਵਾਪਸ ਦਿਆਂਗੇ, ਉਹ ਨਹੀਂ ਦਿੱਤੀ। ਉਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਜਿਹੜੀ ਆ ਲਖੀਮਪੁਰ ਖੀਰੀ ਦੇ ਕਿਸਾਨ ਆ ਜਿਨ੍ਹਾਂ ਤੇ ਬਣੇ ਹੋਏ, ਉਹ ਕੇਸ ਵਾਪਸ ਲਏ। ਇਸ ਤਰ੍ਹਾਂ ਬਾਕੀ ਮੰਗਾਂ ਨੂੰ ਲੈ ਕੇ, ਆਪਣੀ ਜਿਣਸਾਂ ਦੇ ਭਾਅ, ਦੂਸਰੀਆਂ ਗੱਲਾਂ ਲੈ ਕੇ ਅੱਜ ਅਸੀਂ ਇਹ ਭਾਰਤ ਬੰਦ ਕਰ ਰਹੇ ਹਾਂ। ਔਰ ਸਾਨੂੰ ਇਸ ਗੱਲ ਦੀ ਖੁਸ਼ੀ ਵੀ ਆ, ਮਾਣ ਵੀ ਆ ਵੀ ਲੋਕ ਪੂਰੀ ਦ੍ਰਿੜਤਾ ਨਾਲ ਇਸ ਬੰਦ ਵਿੱਚ ਸ਼ਾਮਲ ਹੋ ਰਹੇ ਆ। ਔਰ ਅਸੀਂ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਦੁਬਾਰਾ ਅਪੀਲ ਕਰਦੇ ਹਾਂ ਕਿ ਜਿੱਦਾਂ ਚੈਨਲ ਵਾਲਿਆਂ ਨੇ ਸਵਾਲ ਕੀਤਾ ਕਿ ਅਗਲਾ ਐਕਸ਼ਨ ਕੀ ਹੋਏਗਾ, ਉਹ ਸਾਡਾ ਸੰਯੁਕਤ ਮੋਰਚਾ ਔਰ ਟ੍ਰੇਡ ਯੂਨੀਅਨ ਦੇ ਲੀਡਰ ਬੈਠਣਗੇ ਤੇ ਅਗਲਾ ਅਗਲੇ ਸੰਘਰਸ਼ ਦਾ ਐਲਾਨ ਕਰਨਗੇ। ਧੰਨਵਾਦ।
ਅੱਜ ਅਸੀਂ ਭਾਰਤ ਬੰਦ ਲਈ ਨਲੋਈਆਂ ਬਾਈਪਾਸ ਤੇ ਆਪਣੇ ਸਾਰੇ ਸਾਥੀਆਂ ਦੇ ਨਾਲ ਇਸ ਚੌਂਕ ਨੂੰ ਬੰਦ ਕਰਕੇ ਬੈਠੇ ਹਾਂ।
ਸਾਥੀ ਆਲੇ ਦੁਆਲੇ ਖੜੇ ਨੇ, ਉਹ ਸਾਰੇ ਸਟੇਜ ਤੇ ਆ ਕੇ ਅਗਲੇ ਪਾਸੇ ਬੈਠਣ ਦੀ ਕੋਸ਼ਿਸ਼ ਕਰਨ, ਕਿਉਂਕਿ ਬਕਾਇਦਾ ਤੌਰ ਦੇ ਉੱਤੇ ਅਸੀਂ ਅੱਜ ਦੀ ਕਾਰਵਾਈ ਜਿਹੜੀ ਆ ਸ਼ੁਰੂ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਮੈਂ ਕੁਝ ਨਾਅਰੇ ਲਵਾਉਂਗਾ ਤੇ ਨਾਅਰੇ ਦੇ ਜਵਾਬ ਨਾਅਰੇ ਹੀ ਦੇਣਾ। ਤੇ ਚਾਹ ਵਾਲੇ ਸਾਥੀਆਂ ਨੂੰ ਬੇਨਤੀ ਆ ਕਿ ਚਾਹ ਬੰਦ ਕਰ ਦਿਓ। ਚਾਹ ਠੀਕ ਦੋ ਵਜੇ ਦੇ ਬਾਅਦ ਵੀਹ ਮਿੰਟ ਲਈ ਚਾਹ ਆਵੇ, ਉਹ ਤੋਂ ਬਾਅਦ ਤੇ ਚਾਰ ਵਜੇ ਤੇ ਕਾਰਵਾਈ ਚੱਲਣੀ ਆ। ਚਾਹ ਜਿੰਨ ਜਿੰਨ ਪੀਣੀ ਆ, ਇੱਕ ਵਾਰ ਆਈ ਆ, ਉਹ ਤੋਂ ਬਾਅਦ ਦੋ ਵਜੇ ਚਾਹ ਆਊ। ਜਾਬਤੇ 'ਚ ਰਹੋ, ਜਾਬਤੇ ਵਾਲੀ ਗੱਲ ਕਰੋ, ਕਿਉਂਕਿ ਸਰਕਾਰ ਦਾ ਨਜ਼ਰੀਆ ਜਿਹੜਾ ਹੈ ਉਹ ਇਕੱਲੇ ਕਿਸਾਨਾਂ ਨੂੰ ਦੱਬਣ ਦਾ ਨਹੀਂ, ਉਹ ਇੱਥੋਂ ਦੇ ਮੁਲਾਜ਼ਮਾਂ ਨੂੰ ਦੱਬਣ ਦਾ ਹੈ, ਇੱਥੋਂ ਦੇ ਮਜ਼ਦੂਰਾਂ ਨੂੰ ਦੱਬਣ ਦਾ ਹੈ, ਇੱਥੋਂ ਦੇ ਰੇਹੜੀ ਫੜ੍ਹੀ ਵਾਲਿਆਂ ਨੂੰ ਦੱਬਣ ਦਾ ਹੈ, ਛੋਟੀ ਦੁਕਾਨਦਾਰੀ ਦਾ ਉਜਾੜਾ ਕਰਨ ਦਾ ਹੈ। ਖੁਦਰਾ ਵਪਾਰ ਆ ਰਿਹਾ, ਦੇਸ਼ ਦਾ ਹਾਕਮ ਜਿਹੜਾ ਇੱਕੋ ਗੱਲ ਕਹਿ ਰਿਹਾ ਮੋਦੀ ਹੈ ਤਾਂ ਮੁਮਕਿਨ ਹੈ, ਮੋਦੀ ਦੀ ਗਰੰਟੀ ਹੈ। ਪਰ ਜਦੋਂ ਲੋਕ ਆਪਣੀਆਂ ਗੱਲਾਂ ਕਰਨ ਆਉਂਦੇ ਨੇ, ਉਸ ਟਾਈਮ ਦੇ ਉੱਤੇ ਉਹ ਮੋਦੀ ਦੀ ਗਰੰਟੀ ਦੀ ਫੂਕ ਨਿਕਲ ਜਾਂਦੀ ਹੈ। ਆਓ ਆਪਾਂ ਤਿੰਨ ਚਾਰ ਨਾਰੇ ਲਾਈਏ। ਮੋਦੀ ਸਰਕਾਰ ਮੁਰਦਾਬਾਦ, ਫਿਰਕੂ ਫਾਸ਼ੀ ਟੋਲੇ ਮੁਰਦਾਬਾਦ, ਫਿਰਕੂ ਫਾਸ਼ੀ ਟੋਲੇ ਮੁਰਦਾਬਾਦ, ਕਿਸਾਨ ਕੋਲ ਜਿੰਦਾਬਾਦ, ਸਾਡੀਆਂ ਮੰਗਾਂ ਜਿੰਦਾਬਾਦ, ਕੁੱਲ ਦੁਨੀਆ ਦਾ ਕਿਰਤੀ ਕਾਮਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ। ਸਾਥੀਓ, ਮੈਂ ਦੱਸਿਆ,
ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਹੈ ਉਹ ਰਸਤੇ ਪੂਰੇ ਤਰ੍ਹਾਂ ਬਲੌਕ ਕੀਤਾ ਹੋਇਆ, ਟਰੈਕਟਰ ਟਰਾਲੀਆਂ ਲਗਾ ਕੇ। ਸਾਰੇ ਪਾਸੇ ਜਿਹੜਾ ਹੈ ਇਹ ਨਲੋਈਆਂ ਚੌਂਕ ਦਾ ਤੁਸੀਂ ਏਰੀਆ ਦੇਖ ਰਹੇ ਹੋ। ਨਲੋਈਆਂ ਚੌਂਕ ਦੇ ਵਿੱਚ ਸਾਰੇ ਪਾਸੇ ਜਿਹੜਾ ਹੈ ਉਹ ਰਸਤੇ ਬਲੌਕ ਕੀਤੇ ਹੋਏ ਨੇ।
ਜਿਹੜੀ ਐਮਏ ਪੀਐਚਡੀ ਆ, ਦਸ ਵਾਰੀ ਟੈਂਟ ਪਾਸ ਕਰ ਚੁੱਕੀ ਹੈ, ਉਹ ਮੋਦੀ ਨਾਲ ਲੜਨ ਨਹੀਂ ਸੀ ਗਏ, ਉਹ ਮੋਦੀ ਨੂੰ ਕੁਝ ਕਹਿਣ ਗਏ ਸੀ ਵੀ ਮੋਦੀ ਸਾਹਿਬ, ਨੋਟ ਕਰੋ, ਦੇਸ਼ ਦੇ ਅੰਦਰ ਬੇਰੁਜ਼ਗਾਰੀ ਹੈ, ਫਾਸ਼ੀਵਾਦ ਹੈ, ਭ੍ਰਿਸ਼ਟਾਚਾਰ ਹੈ, ਔਰਤਾਂ ਦੀ ਹਾਲਤ ਦੁੱਭਰ ਹੈ, ਮਨੀਪੁਰ ਰੋ ਰਿਹਾ ਹੈ, ਪਰ ਤੁਸੀਂ ਇੱਕ ਵਾਰ ਵੀ ਇਸ ਗੱਲ ਉੱਤੇ।